ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਛਾਵਨੀ ਦੇ ਚੁੰਗੀ ਨੰਬਰ 7 ਤੇ ਲੱਗੇ ਰੂਟੀਨ ਨਾਕੇ ਦੌਰਾਨ ਇੱਕ ਮੋਟਰਸਾਈਕਲ ਸਵਾਰ ਤਿੰਨ ਜਾਣਿਆਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਮੋਟਰਸਾਈਕਲ ਚਾਲਕ ਨੇ ਮੋਟਰਸਾਈਕਲ ਤੇਜ਼ੀ ਨਾਲ ਭਜਾ ਲਿਆ। ਪੁਲਿਸ ਨੂੰ ਦੇਖਦਿਆਂ ਹੀ ਸ਼ੱਕ ਹੋਇਆ ਤੇ ਪੁਲਿਸ ਨੇ ਜਦੋਂ ਪਿੱਛਾ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਉੱਪਰ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਬਾਅਦ ਵਿੱਚ ਪੁਲਿਸ ਦੀ ਜਵਾਬੀ ਫਾਇਰਿੰਗ ਕੀਤੀ ਜਿਸ ਵਿੱਚ ਦੋ ਨੌਜਵਾਨ ਗੋਲੀ ਲੱਗਣ ਕਰਕੇ ਜ਼ਖਮੀ ਹੋ ਗਏ ਅਤੇ ਇੱਕ ਕਾਬੂ ਕਰ ਲਿਆ ਗਿਆ। ਮੌਕੇ ਤੇ ਪਹੁੰਚੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਅਤੇ ਤਿੰਨ ਆਰੋਪੀਆਂ ਵਿੱਚ ਆਪਸੀ ਮੁੱਠਭੇੜ ਹੋਈ ਹੈ। ਪੁਲਿਸ ਵੱਲੋਂ ਕੀਤੀ ਜਵਾਬੀ ਫਾਇਰਿੰਗ ਵਿੱਚ ਦੋ ਜਣੇ ਜ਼ਖਮੀ ਹੋ ਗਏ ਹਨ ਅਤੇ ਇੱਕ ਨੂੰ ਕਾਬੂ ਕਰ ਲਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਿਸੇ ਵੱਡੇ ਗੈਂਗ ਦਾ ਵੀ ਹੱਥ ਹੋ ਸਕਦਾ ਹੈ। ਸ਼ੱਕ ਪੈਂਦਾ ਹੈ ਕਿ ਪਿਛਲੇ ਦਿਨੀਂ ਫਿਰੋਜ਼ਪੁਰ ਵਿੱਚ ਜੋ ਗੋਲੀ ਚੱਲਣ ਦੀਆਂ ਵਾਰਦਾਤਾਂ ਹੋਈਆਂ ਸਨ, ਉਹਨਾਂ ਵਿੱਚ ਵੀ ਇਹ ਸ਼ਾਮਲ ਹੋ ਸਕਦੇ ਹਨ। ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਤੋਂ ਅਮਨ ਦੀ ਖਾਸ ਰਿਪੋਰਟ।
ਤੇ ਡੀਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੁੰਗੀ ਨੰਬਰ 7 ਤੇ। ਇੱਥੋਂ ਇਹਨਾਂ ਨੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਮੋਟਰਸਾਈਕਲ ਤੇ ਤਿੰਨ ਆਦਮੀ ਸੀਗੇ, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਉੱਥੋਂ ਬਹੁਤ ਹੀ ਮਤਲਬ ਤੇਜ਼ ਕਰਕੇ ਰਫ਼ਤਾਰ 'ਚ ਭਜਾ ਲਿਆ ਤੇ ਇਹਨਾਂ ਦੇ ਮੂੰਹ ਵਗੈਰਾ ਢਕੇ ਹੋਏ ਜੀ ਸਰ, ਮੂੰਹ ਢਕੇ ਹੋਏ ਸੀ। ਤਾਂ ਇਹਨਾਂ ਨੂੰ ਪੂਰਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫੋਲੋ ਕੀਤਾ। ਐਸਐਚਓ ਕੈਂਟ ਵੀ ਹੋਏ ਤੇ ਡੀਐਸਪੀ ਸਾਹਿਬਾਨ, ਸੀਆਈਏ ਇੰਚਾਰਜ, ਇਹਨਾਂ ਨੇ ਫੋਲੋ ਕਰਕੇ ਜਦੋਂ ਇੱਧਰ ਨੂੰ ਇਹਨਾਂ ਨੇ ਅੰਦਰ ਭਜਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗਿਓਂ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸਐਚਓ ਸਾਹਿਬ ਨੇ ਹਵਾਈ ਫਾਇਰ ਕੀਤਾ, ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ, ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ, ਜਿਹੜੇ ਕਿ ਸਾਡੇ ਬਚਤ ਰਹਿ ਗਈ, ਮੁਲਾਜ਼ਮਾਂ ਦੇ ਨਹੀਂ ਲੱਗਿਆ, ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ ਤੇ ਉਹ ਜਵਾਬੀ ਫਾਇਰ 'ਚ ਉਹ ਦੋ ਜਣੇ ਜ਼ਖਮੀ ਹੋ ਗਏ ਆ, ਤੀਜਾ ਬੰਦਾ ਫੜ ਲਿਆ ਜਿਹੜਾ ਗ੍ਰਿਫਤਾਰ।
ਇਹ ਕੌਣ ਹੈਗੇ ਸਰ, ਆਇਡੈਂਟੀਫਾਈ ਕਰਦੇ?
ਇਹ ਕੌਣ ਲੋਕ ਸੀਗੇ ਸਰ?
ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਆਹ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਇੱਥੋਂ ਦੇ ਕਾਉਂਸਲਰ ਦੇ, ਤੇ ਸ਼ਾਇਦ ਉਹਨਾਂ ਵਿੱਚੋਂ ਆ, ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਲਵਾਂਗੇ।
ਸਰ,
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ?
ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਹਾਂ ਜੀ, ਕੋਈ ਹਜੇ ਜਿਹੜਾ ਹੁਣੇ ਪ੍ਰੀਲਿਮਿਨਰੀ ਇੰਨਾ ਹੀ ਪਤਾ ਲੱਗਿਆ।
ਸਰ, ਜਿਹੜੀ ਫਾਇਰਿੰਗ ਹੋਈ ਸੀ, ਜਿਹੜੇ ਮਰਡਰ ਹੋਇਆ ਸੀ, ਉਹਦੇ 'ਚ ਵੀ ਕੋਈ ਇਹ ਸ਼ਮੂਲੀਅਤ ਹੈਗੀ?
ਸਰ, ਜਿਹੜਾ ਇਹ ਕਿੰਨੇ ਫਾਇਰਿੰਗ ਹੋਈ ਹੈ ਸਰ?
ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਹਾਂ, ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ।